ਵੇਖ ਲਾ, ਤੈਨੂੰ ਮੇਰੀ ਸਹੁੰ ਲੱਗੇ, ਜੇ ਤੂੰ ਝੂਠ ਬੋਲੇ ਤੇ ਤੇ ਨਾਲ ਨਾ ਕਿਸੇ ਨੂੰ ਲੈ ਕੇ ਆਵੀਂ।
ਉਹ ਮੈਂ ਨਹੀਂ ਲਿਆਉਂਦਾ ਨਾਲ ਕਿਸੇ ਨੂੰ, ਮੈਂ ਡਿਊਟੀ ਤੇ ਚੱਲ ਜਾਣਾ ਵਾ, ਮੈਂ ਬਸ ਮਿਲਣ ਹੀ ਆਉਣਾ ਵਾ ਤੁਹਾਨੂੰ।
ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜੀ ਮੇਰੇ ਕਰਮਾਂ 'ਚ ਰੱਖੀ ਸੀ। ਆਪ ਤੇ ਮਰ ਗਈ ਆ ਤੇ ਸਾਰੇ ਟੱਬਰ ਨੂੰ ਫਾਹੀ ਲੱਗ ਗਈ ਆ। ਜੇ ਮੈਨੂੰ ਰਿਸ਼ਤੇਦਾਰ ਟੱਕਰ ਗਏ ਆ, ਕਿਹੜਾ ਮਾੜਾ ਦਿਨ ਚੜਿਆ ਸੀ ਜਿੱਦਣ ਇਹਨਾਂ ਨੂੰ ਵੇਖਣ ਚਲ ਗਿਆ ਸੀ।
ਮੈਂ ਚੱਲ ਯਾਰ, ਸਾਰੇ ਕੰਮ ਸਾਡੇ ਹੱਥਾਂ 'ਚ ਸੀਗੇ ਤੇ ਮੈਨੂੰ ਲੱਗਦਾ ਅਸੀਂ ਲੇਟ ਹੋ ਗਏ ਆ, ਸਾਨੂੰ ਪਹਿਲਾਂ ਹੀ ਪਰਚਾ ਦੇ ਦੇਣਾ ਚਾਹੀਦਾ ਸੀਗਾ।
ਸੰਦੀਪ, ਇੱਧਰ ਤੇ ਨਹੀਂ ਕੋਈ ਵੀ ਹੈਗਾ। ਬੂਹਾ ਖੋਲ ਕੇ ਨਾ ਉਧਰ ਵੀ ਝਾਤੀ ਮਾਰ। ਮੈਨੂੰ ਲੱਗਦਾ ਲੋਕੀ ਪੱਠੇ ਪੁੱਠੇ ਲੈ ਕੇ ਨਾ ਚਲ ਗਏ ਆ, ਤੇ ਮੰਜੀ ਡਾ ਕੇ ਤਾਂ ਬਾਹਰ ਬਹਿਨੇ ਆ ਘੜੀ, ਅੰਦਰ ਤੇ ਦਮ ਘੁੱਟਣ ਡਿਆ ਵਾ।
ਮੰਮੀ, ਕਿੰਨਾ ਕੁ ਚਿਰ ਡਰ ਡਰ ਕੇ ਰਹਿਣਾ ਆਪਾਂ? ਕੋਈ ਨਾ ਕੋਈ ਹੱਲ ਕੱਢੋ ਹਾਂ।
ਪੁੱਤ, ਟਾਈਮ ਕੱਢਣਾ ਹੀ ਪੈਣਾ। ਉਹ ਕੋਈ ਗੱਲ ਨਹੀਂ, ਹੁਣ ਦੋ ਚਾਰ ਦਿਨ ਤੇ ਕੱਢੀਏ, ਕੀ ਕਰਨਾ ਵਾ? ਜੇਲ੍ਹ ਦੇ ਵਿੱਚ ਨਾ ਦਿਨ ਨਹੀਂ ਲੰਘਣਾ, ਨਾ ਪਤਾ ਲੱਗਣਾ ਵੀ ਰਾਤ ਪਈ ਆ ਤੇ ਨਾ ਪਤਾ ਲੱਗਣਾ ਵੀ ਦਿਨ ਚੜਿਆ ਵਾ।
ਮੰਮੀ, ਰਾਤ ਵੀ ਮਸਾਂ ਕੱਟੀ ਇੱਥੇ, ਨਾ ਨੀਂਦ ਆਉਂਦੀ ਆ, ਮੱਛਰ ਕਿੰਨਾ ਸੀ।
ਹੈ ਤੇ ਇਦਾਂ ਹੀ ਆ, ਪਰ ਕੀ ਕਰਨਾ, ਸੱਚ ਹੀ ਸਿਆਣੇ ਆਂਦੇ ਹੁੰਦੇ ਆ, ਬੁਰੇ ਕੰਮ ਦਾ ਬੁਰਾ ਨਤੀਜਾ ਹੁਣ ਭੁਗਤਣਾ ਪੈਣ ਡਿਆ ਸਾਨੂੰ। ਉਹ ਤੇ ਆਪ ਨਖੱਤੀ ਮਰ ਗਈ ਆ, ਨਾਮ ਤੇਰਾ ਕੋ ਹੱਥ ਆਇਆ ਤਾਂ ਸਿਆਪੇ ਨੂੰ ਵਾਧੂ ਫੜੇ ਗਏ ਆਪਾਂ।
ਮੰਮੀ, ਇਹਦੇ ਨਾਲੋਂ ਚੰਗਾ ਤਾਂ ਫਿਰ ਜੇਲ੍ਹ ਹੀ ਆ।
ਨੀ ਨਾ ਆਹ ਗੱਲ ਕਹਿ, ਜੇ ਕਿਸੇ ਨੇ ਨਖੱਤੇ ਨੇ ਦੱਸਤਾ ਨਾ ਤੇ ਸਾਡਾ ਬੁਰਾ ਹਾਲ ਹੋ ਜਾਣਾ ਈ ਓ। ਉੱਥੇ ਨੀ ਓ ਦਿਨ ਲੰਘਦਾ ਹੁੰਦਾ, ਤੈਨੂੰ ਨਹੀਂ ਪਤਾ, ਇੰਨਾ ਕੁ ਥਾਂ ਹੁੰਦਾ ਵਾ, ਨਾ ਉੱਥੇ ਲੰਮੇ ਪਿਆ ਜਾਣਾ ਈ ਤੇ ਨਾ ਉੱਥੇ ਬੈਠਾ ਜਾਣਾ ਈ।
ਉੱਦਾਂ ਰਿਸ਼ਤੇਦਾਰ ਵੀ ਰੋਜ਼ ਫੋਨ ਕਰਦੇ ਆ, ਕੱਲ੍ਹ ਦਾ ਕਿਸੇ ਨੇ ਫੋਨ ਨਹੀਂ ਕੀਤਾ।
ਪੁੱਤ, ਉਹਨਾਂ ਨੂੰ ਕੀ ਲੋੜ ਵਾ ਫੋਨ ਤੇ? ਉਹ ਤਾਂ ਨਹੀਂ ਕਰਦੇ ਕਿਤੇ ਇੱਥੇ ਨਾ ਆ ਜਾਣ। ਸਾਰੇ ਪੱਲਾ ਛਡਾਉਣ ਡਏ ਆ। ਤੇ ਕੋਈ ਗੱਲ ਨਹੀਂ, ਸਦਾ ਦਿਨ ਇਹੋ ਜਿਹੇ ਤੇ ਨਹੀਂ ਰਹਿਣੇ, ਅਸੀਂ ਵੀ ਚੰਗੇ ਹੋ ਜਾਣਾ ਵਾ।
ਚਲੋ ਮੰਮੀ, ਵੇਖਾਂ ਫਿਰ ਮੈਂ ਬਾਹਰ।
ਵੇਖ ਮੇਰੀ ਧੀ, ਵੇਖਾਂ ਭਲਾ।
ਮੰਮੀ, ਬਾਹਰ ਤੇ ਕੋਈ ਨਹੀਂ ਦਿਖਣ ਡਿਆ।
ਚੱਲ ਖੋਲ ਬੂਹਾ, ਚੱਲੀਏ ਫਿਰ ਬਾਹਰ। ਹਾਂ, ਹੁਣ ਸੁੱਖ ਦਾ ਸਾਹ ਆਇਆ ਈ। ਵੇਖਾਂ ਬਾਹਰ ਤੇ ਕਿਤੇ ਲੋ ਵਾ, ਅੰਦਰ ਤੇ ਮਰ ਚੱਲੇ ਆ, ਦਮ ਘੁੱਟਣ ਡਿਆ ਈ ਮੇਰਾ ਤੇ। ਆ ਮੰਜੀ ਕੱਢੀਏ ਬਾਹਰ ਤੇ ਇੱਥੇ ਘੜੀ ਬਈਏ।
ਮੰਮੀ ਚਲੋ।
ਫੜ ਮੰਜੀ ਇੱਧਰੋਂ, ਚੱਲ ਆ ਉੱਥੇ ਕਿਤੇ ਡਾਹੁੰਦੇ ਆ।
ਛੋਟੇ ਤਿੰਨ ਬਰਗਰ ਕਰਦੇ ਤੇ ਇੱਕ ਨਿਊਡਲ ਕਰਦੇ। ਲਵਲੀ ਦਾ ਫੋਨ ਆ ਗਿਆ ਵਾ।
ਹਾਂ ਲਵਲੀ।
ਉਹ ਡੈਡੀ ਜੀ, ਮੇਰੀ ਛੁੱਟੀ ਮੁੱਕਣ ਡਈ ਆ, ਤਾਂ ਕਰਕੇ ਮੈਂ ਕਹਿਣ ਡਿਆ ਸੀ ਵੀ ਤੁਹਾਨੂੰ ਮਿਲ ਕੇ ਤੇ ਫੇਰ ਹੀ ਜਾਣਾ ਵਾ। ਤੁਸੀਂ ਹੈ ਕਿੱਥੇ ਜੇ, ਇਹ ਤਾਂ ਦੱਸੋ ਮੈਨੂੰ।
ਉਹ ਮੇਰੀ ਇੱਕ ਗੱਲ ਸੁਣ ਲੈ ਪੁੱਤ, ਮੈਂ ਤੇਰੀ ਮਾਂ ਨਾਲ ਸਲਾਹ ਕਰਕੇ ਤੇ ਫੇਰ ਤੈਨੂੰ ਦੱਸੂਗਾ ਤੇ ਫੇਰ ਤੂੰ ਆਈ। ਉਹ ਮਿਲਣ ਤੇ ਆਉਣਾ ਵਾ, ਫੇਰ ਤੇਰੀ ਮਾਂ ਕਰ ਲੜੂਗੀ ਮੇਰੇ ਨਾਲ ਵੀ ਉਹਨਾਂ ਨੂੰ ਕਿਉਂ ਦੱਸਿਆ ਤੂੰ।
ਨਾਲੇ ਡੈਡੀ ਜੀ, ਮੈਂ ਨਾ ਮੁੰਡੇ ਘਰੋਂ ਤੁਰ ਪਿਆ ਵਾਂ, ਮੈਨੂੰ ਵੀ ਘੰਟਾ ਡੇਢ ਘੰਟਾ ਲੱਗ ਜਾਣਾ ਵਾ, ਫਿਰ ਮੈਂ ਡਿਊਟੀ ਤੇ ਚੱਲ ਜਾਣਾ। ਮੈਂ ਬਸ ਮਿਲਣ ਹੀ ਆਉਣਾ ਤੁਹਾਨੂੰ। ਤੁਸੀਂ ਮੰਮੀ ਦਾ ਡੇ ਜੇ ਬਹਾਨਾ ਲਾਉਣ, ਅੱਗੇ ਮਾਤਾ ਨੂੰ ਪੁੱਛ ਕੇ ਕੰਮ ਕਰਦੇ ਹੁੰਦੇ ਸੀ, ਅੱਗੇ ਵੀ ਤੇ ਆਪਣੀ ਮਰਜ਼ੀ ਚੱਲਦੀ ਸੀ ਨਾ। ਹੁਣ ਜੇ ਮੈਨੂੰ ਲੋੜ ਪਈ ਆ ਤੇ ਤੁਸੀਂ ਮੰਮੀ ਦਾ ਨਾਂ ਲਾਉਣ ਡੇ ਜੇ ਵੀ ਉਹਨੂੰ ਪੁੱਛ ਕੇ ਦੱਸੂਗਾ।
ਹੁਣ ਨਾ ਇਦਾਂ ਕਰ, ਘੰਟਾ ਡੇਢ ਘੰਟਾ ਢੀਕ, ਮੈਂ ਰੋਟੀ ਲੈ ਕੇ ਜਾਣਾ ਵਾ ਤੇ ਫਿਰ ਮੈਂ ਕਰਦਾ ਤੇਰੀ ਮਾਂ ਨਾਲ ਗੱਲ ਤੇ ਫਿਰ।
ਮੁੰਡੇ ਘਰੋਂ ਅਜੇ ਡੈਡੀ ਜੀ ਮੈਂ ਨਿਕਲਿਆ ਹੀ ਆ, ਮੈਨੂੰ ਵੀ ਘੰਟਾ ਡੇਢ ਘੰਟਾ ਲੱਗ ਜਾਣਾ ਵਾ। ਆਹੋ ਦੂਰ ਹੀ ਆ ਮੈਂ। ਤੇ ਗੱਲ ਇਦਾਂ ਵਾ ਵੀ ਤੁਸੀਂ ਘਰ ਪਹੁੰਚੋ ਹਾਂ, ਰੋਟੀ ਪਾਣੀ ਖਾਓ ਤੇ ਮੈਨੂੰ ਫੋਨ ਕਰ ਦਿਓ ਫਿਰ।
ਉਹ ਮੈਂ ਨਹੀਂ ਫੋਨ ਕਰਨਾ, ਫੋਨ ਤੂੰ ਹੀ ਕਰੀ ਮੈਨੂੰ ਘੰਟੇ ਡੇਢ ਘੰਟੇ ਤੱਕ।
ਚਲੋ ਮੈਂ ਹੀ ਕਰ ਦੂੰਗਾ, ਜਾਓ ਫਿਰ ਤੁਸੀਂ ਜਿੱਥੇ ਵੀ ਹੈਗੇ ਘਰ ਜਾਓ ਫਿਰ।
ਹਾਂ ਚਲੋ ਠੀਕ ਆ, ਠੀਕ ਆ, ਚੰਗਾ।
ਠੀਕ ਆ ਫਿਰ, ਮੈਂ ਹੀ ਕਰ ਦੂੰਗਾ ਫੋਨ ਤੁਹਾਨੂੰ। ਚੰਗਾ ਚੰਗਾ। ਦੱਸ, ਇਹਨਾਂ ਨੂੰ ਆਪਣੇ ਮੁੰਡੇ ਤੇ ਯਕੀਨ ਹੈ ਨਹੀਂ ਆ। ਜੇ ਮੈਂ ਤੁਹਾਡੇ ਖਿਲਾਫ ਗਵਾਹੀ ਦੇਣੀ ਹੁੰਦੀ ਤੇ ਜਿੱਦਣ ਮੈਂ ਆਇਆ ਸੀ ਡਿਊਟੀ ਤੋਂ ਉਦਣ ਨਾ ਤੁਹਾਡਾ ਨਾਂ ਲਾ ਦਿੰਦਾ ਸਾਰਿਆਂ ਦਾ। ਹੱਦ ਹੋ ਗਈ ਆ ਮੈਂ ਨਾ, ਅੱਗੇ ਭਲਾ ਕੰਮ ਇਹ ਮਾਤਾ ਨੂੰ ਪੁੱਛ-ਪੁੱਛ ਕਰਦਾ ਰਿਹਾ ਵਾ। ਚੱਲ ਲਵਲੀ ਸਿਆਂ, ਇੱਕ ਗੱਲ ਹੋਰ ਵਾ, ਤੂੰ ਇਹਨਾਂ ਨੂੰ ਮਿਲ ਕੇ ਨਾ ਡਿਊਟੀ ਤੇ ਹੀ ਚੱਲ ਜਾ। ਜੇ ਕੱਲ ਨੂੰ ਇਹ ਫੜੇ ਫੁੜੇ ਗਏ ਤੇ ਮਾਤਾ ਦਾ ਕੀ ਪਤਾ ਵਾ, ਮੇਰਾ ਨਾਂ ਵੀ ਲਿਖਾ ਦੇ ਵਿੱਚ ਹੀ ਵੀ ਮੇਰਾ ਸਾਥ ਹੋ ਜਾਊਗਾ। ਇਹਨਾਂ ਨੂੰ ਮਿਲ ਉੱਤੋਂ ਉੱਤੋਂ ਤੇ ਚੁੱਪ ਕਰਕੇ ਡਿਊਟੀ ਤੇ ਚੱਲ ਜਾ। ਕੀ ਪਤਾ ਮੁੜ ਕੇ ਮਿਲਣਾ ਵੀ ਇਹਨਾਂ ਕਿ ਨਹੀਂ ਮਿਲਣਾ, ਕੀ ਪਤਾ ਹੁਣ ਕਿੰਨੇ ਚਿਰ ਦੀ ਸਜ਼ਾ ਹੋਣੀ ਆ ਕਿੰਨੇ ਦੀ ਨਹੀਂ। ਘੱਟ ਤੇ ਨਹੀਂਗਾ ਉਹਨਾਂ ਨੇ ਕਰਨੀ, ਜਿੱਦਾਂ ਉਹ ਭੱਜੇ ਦੌੜੇ ਫਿਰਨ ਡੇ ਆ।
ਮੈਨੂੰ ਤੇ ਲਵਲੀ ਦੀ ਨਹੀਂ ਸਮਝ ਆਉਣ ਡਈ ਵੀ ਜਦੋਂ ਤੂੰ ਘਰੋਂ ਭੱਜਾ ਵਾ, ਤੂੰ ਇਹ ਸਾਡੇ ਵੱਲ ਤੇ ਵੇਖਿਆ ਹੀ ਨਹੀਂ ਕਿ ਮੇਰਾ ਮਾਂ ਪਿਓ ਆ, ਜੇ ਇਹ ਫਸ ਗਏ ਤੇ ਮੈਂ ਕਿੱਥੇ ਜਾਊਂਗਾ। ਹੁਣ ਤੂੰ ਫੋਨ ਕਰਨ ਡਿਆ ਵਾਂ ਵੀ ਡੈਡੀ ਕਿੱਥੇ ਜੇ, ਮੈਂ ਮਿਲਣ ਆਉਣਾ ਵਾ। ਹੁਣ ਜਿੱਥੇ ਵੀ ਹੈਗਾ ਉੱਥੇ ਬੈਠਾ ਰਹਿ ਤੇ ਜਾਂ ਉੱਥੋਂ ਪਰੇ ਨੂੰ ਨਿਕਲ ਜਾ। ਚੱਲ ਕੋਈ ਗੱਲ ਨਹੀਂ, ਆਉਂਦਾ ਤੇ ਗੱਲਾਂ ਕਰਾਂਗੇ ਸਾਰੀਆਂ।
ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜੀ ਮੇਰੇ ਕਰਮਾਂ 'ਚ ਰੱਖੀ ਸੀ। ਆਪ ਤੇ ਮਰ ਗਈ ਆ ਤੇ ਸਾਰੇ ਟੱਬਰ ਨੂੰ ਫਾਹੀ ਲੱਗ ਗਈ ਆ। ਉਹੋ ਜਿਹੇ ਮੈਨੂੰ ਰਿਸ਼ਤੇਦਾਰ ਟੱਕਰ ਗਏ ਆ। ਕਿਹੜਾ ਮਾੜਾ ਦਿਨ ਚੜਿਆ ਸੀ ਜਿੱਦਣ ਇਹਨਾਂ ਨੂੰ ਵੇਖਣ ਚਲ ਗਿਆ ਸੀ ਵੀ ਘਰ ਬਾਹਰ ਚੰਗਾ ਵਾ, ਇੱਥੇ ਮੁੰਡੇ ਨੂੰ ਵਿਆਹ ਦੋ। ਉਹੋ ਜਿਹੇ ਵਿਚੋਲੇ ਆ। ਗੱਡੀ ਦੀ ਗੱਲ ਪਹਿਲਾਂ ਕੀਤੀ ਹੁੰਦੀ ਤੇ ਇੱਥੋਂ ਤੱਕ ਕੰਮ ਪਹੁੰਚਣਾ ਹੀ ਨਹੀਂ। ਕਿੱਡੀ ਵਧੀਆ ਨੌਕਰੀ ਕਰਨ ਡੇ ਸੀ, ਛੇਆਂ ਸੱਤਾਂ ਮਹੀਨਿਆਂ ਬਾਅਦ ਘਰ ਆ ਜਾਈਦਾ ਸੀ। ਹੁਣ ਘਰ ਆਉਣ ਨੂੰ ਤਾਂ ਜੀਅ ਨਹੀਂ ਕਰਨਾ। ਘਰੋਂ ਤੇ ਸਾਰੇ ਬੇਘਰ ਹੋਏ ਆ, ਕੋਈ ਕਿਸੇ ਬੰਨੇ ਬੈਠਾ ਵਾ, ਕੋਈ ਕਿਸੇ ਬੰਨੇ ਬੈਠਾ ਵਾ।
ਕੁੜੀ ਓ ਇੱਕ ਸਾਡੀ, ਉਹਨੂੰ ਵੀ ਨਾਲ ਲਈ ਫਿਰਨ ਡੇ। ਮਾਤਾ ਨੇ ਉਹਦਾ ਘਰ ਵੀ ਨਹੀਂ ਵਸਣ ਦਿੱਤਾ। ਮੇਰਾ ਤੇ ਉਹਨੇ ਜਾੜਨਾ ਜਾੜਨਾ ਸੀ, ਉਹਦਾ ਵੀ ਜਾੜਤਾ ਨਾਲ ਹੀ। ਉਦਾਂ ਇੱਕ ਗੱਲ ਵਾ ਸੋਚਣ ਵਾਲੀ ਵੀ ਮਾਤਾ ਸਾਡੀ ਨੇ ਮਾਸੀ ਨੂੰ ਤਾਂ ਫੋਨ ਕੀਤਾ ਹੋਣਾ ਵਾ। ਉਹਨੇ ਕਿਤੇ ਲੱਤ ਨਹੀਂ ਗਾ ਲਾਈ ਤੇ ਜਾਂ ਇਹਨਾਂ ਦਾ ਫੋਨ ਨਹੀਂ ਗਾ ਚੁੱਕਿਆ, ਤੇ ਹੁਣ ਲੋਕਾਂ ਦੀਆਂ ਬੰਬੀਆਂ ਤੇ ਤੁਰੇ ਫਿਰਨ ਡੇ ਆ। ਤੇ ਮਾਤਾ ਸਾਡੀ ਕਿੱਡੀ ਚੇਲੀ ਬਣੀ ਸੀ ਉਹਦੀ, ਦਸ ਦਸ ਪੰਦਰਾਂ ਪੰਦਰਾਂ ਦਿਨ ਉਹਨੂੰ ਘਰ ਰੱਖਦੀ ਸੀ। ਉਹਦੀਆਂ ਸਾਰੀਆਂ ਸਕੀਮਾਂ ਹੀ ਆ। ਆਪ ਹੁਣ ਸਾਈਡ ਤੇ ਹੋ ਗਈ ਆ ਤੇ ਇਹ ਤੁਰੇ ਫਿਰਨ ਡੇ ਈ ਓ। ਮੈਂ ਵੀ ਬੇਘਰ ਹੋਇਆ ਵਾਂ, ਆਪ ਵੀ ਬੇਘਰ ਹੋਏ ਆ, ਤੇ ਫਾਇਦਾ ਕੀ ਹੋਇਆ? ਇੱਕ ਗੱਡੀ ਦੇ ਲਾਲਚ ਨੂੰ ਕੀਤਾ ਨਾ ਸਾਰਾ ਕੁਝ।
ਮੰਮੀ, ਡੈਡੀ ਵੀ ਗਏ ਆ ਸਵੇਰ ਦੇ ਕੁਝ ਖਾਣ ਵਾਸਤੇ ਲੈਣ, ਹਜੇ ਤੱਕ ਆਏ ਨਹੀਂ ਆ।
ਚੱਲ ਕੋਈ ਗੱਲ ਨਹੀਂ, ਆ ਜਾਂਦੇ ਆ। ਜਿਹੜੀ ਨਾ ਬਗਾਨੇ ਥਾਂ ਚੀਜ਼ ਲਿਆਉਣੀ ਆ, ਸੌ ਅੱਡਾ ਅੱਡਾ ਵੇਖ ਕੇ ਫੇਰ ਲਿਆਉਣੀ ਪੈਂਦੀ ਆ। ਹੁਣ ਇੱਥੇ ਦਾ ਕਿਹੜਾ ਇਹਨਾਂ ਨੂੰ ਭੇਤ ਵਾ।
ਮੈਂ ਤੇ ਕਹਿੰਨੀ ਆ ਡੈਡੀ ਇੱਕੋ ਵਾਰੀ ਸਮਾਨ ਲੈ ਆਉਣਾ ਹਾਂ, ਬਾਰ-ਬਾਰ ਜਾਣ ਨਾਲੋਂ ਨਾ ਚੰਗਾ ਵਾ, ਐਵੇਂ ਕਿਸੇ ਨੇ ਵੇਖ ਲਿਆ ਤੇ ਫੇਰ।
ਮੇਰੀ ਗੱਲ ਸੁਣ, ਸੁੱਕੀ ਰਸਤੀ ਮਿਲਣੀ ਆ, ਹੁਣ ਰੋਟੀ ਪਾਣੀ ਤੇ ਇੱਕੋ ਵਾਰ ਲਿਆ ਨਹੀਂ ਸਕਦੇ ਤੇ ਇੱਥੇ ਆਪਾਂ ਬਣਾਉਣਾ ਕਿੱਦਾਂ ਵਾ? ਗੱਲ ਤੇ ਇਹ ਆ, ਹੁਣ ਰੋਟੀ ਤੇ ਰੋਜ਼ ਹੀ ਜਾਣਾ ਪਿਆ ਕਰਨਾ ਨਾ। ਇਹ ਕਹਿੰਦੇ ਸੀ ਮੇਰਾ ਦੋਸਤ ਆਂਦਾ ਸੀ ਭੇਜ ਦੂੰਗਾ। ਤੂੰ ਆਪ ਸਿਆਣੀ ਆ, ਘਰਾਂ ਵਰਗੇ ਘਰ ਵਾ, ਰੋਜ਼ ਰੋਟੀ ਬਣਾ ਕੇ ਕੋਈ ਭੇਜਦਾ ਵਾ?
ਮੰਮੀ, ਕੋਈ ਇੱਕ ਦਿਨ ਦੇ ਦੂ, ਦੋ ਦਿਨ ਦੇ ਦੂ, ਰੋਜ਼ ਰੋਜ਼ ਥੋੜੀ ਕਿਸੇ ਨੇ ਦੇਣੀ ਆ।
ਇਹੋ ਤੇ ਗੱਲ ਵਾ। ਪਰ ਸੰਦੀਪ, ਮੈਨੂੰ ਇੱਕ ਅਕਲ ਆ ਗਈ ਆ ਵੀ ਜਦੋਂ ਨਾ ਔਖੀ ਭਾਰੀ ਪੈਂਦੀ ਆ ਨਾ, ਕੋਈ ਭੈਣ ਭਰਾ ਸਾਥ ਨਹੀਂ ਉਹ ਦਿੰਦਾ। ਸਾਰੇ ਕਹਿੰਦੇ ਆ ਵੀ ਜੇ ਹੁਣ ਡਿੱਗਣ ਡਿਆ ਨਾ ਖੂਹ ਵਿੱਚ ਤੇ ਡਿੱਗਾ ਹੀ ਰਵੇ, ਇਹਨੂੰ ਸਗੋਂ ਧੱਕਾ ਦਓ। ਆ ਮੈਨੂੰ ਹੁਣ ਪਤਾ ਲੱਗਾ ਈ ਓ।
ਮੈਨੂੰ ਤੇ ਮੈਨੂੰ ਤੇ ਮਾਸੀ ਤੇ ਬੜਾ ਗੁੱਸਾ ਚੜਦਾ ਵਾ, ਇਹ ਜਿਹੜੀ ਭੱਜ ਭੱਜ ਕੇ ਆਉਂਦੀ ਸੀ ਨਾ ਘਰ ਨੂੰ।
ਕੋਈ ਗੱਲ ਨਹੀਂ, ਇਹਨੇ ਆਉਣਾ ਵਾ ਜਿੱਦਣ ਅਸੀਂ ਘਰ ਚਲ ਗਏ ਨਾ, ਫੇਰ ਆਉਣਾ ਇਹਨੇ ਸਾਡੇ ਕੋਲ, ਫੇਰ ਵੇਖੀ ਇਹਨੂੰ ਮੈਂ ਠੰਡ ਕਿੱਦਾਂ ਪਾਉਂਦੀ ਆ।
ਵੜ ਕੇ ਤੇ ਵੜ ਕੇ ਤੇ ਵਿਖਾਉਣ ਕਿੱਦਾਂ ਵੜਦੇ ਫਿਰ ਅੰਦਰ।
ਲੈ ਤੇਰਾ ਪਿਓ ਵੀ ਆ ਗਿਆ ਈ ਓ। ਆਖਣ ਡਈ ਹਾਂ ਭੁੱਖ ਲੱਗੀ ਆ।
ਉਹ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਬਾਹਰ ਨਿਕਲ ਕੇ ਬੈਠੀਆਂ ਜੇ, ਜੇ ਕਿਸੇ ਨੇ ਵੇਖ ਲਿਆ ਤੇ ਫੇਰ ਤੁਹਾਡਾ ਮਰਨ ਦਾ ਇਰਾਦਾ ਤਾਂ ਨਹੀਂ ਆ?
ਕਿਤੇ ਨਹੀਂ ਮਰ ਚੱਲੇ, ਹੁਣ ਅੰਦਰ ਕੀ ਕਰੀਏ ਬਹਿ ਬਹਿ ਕੇ, ਅੱਕ ਗਏ ਆ।
ਅੱਕ ਗਏ ਆ ਇੱਥੇ।
ਸਾਹ ਬੰਦ ਹੋਣ ਡਿਆ ਸੀ ਅੰਦਰ।
ਆ ਲੈ ਸੰਦੀਪ, ਰੋਟੀ ਲੈਂਦੀ ਪੁੱਤ।
ਆਪ ਤੁਸੀਂ ਬਾਹਰ ਫਿਰ ਤੁਰ ਆਉਂਦੇ ਜੇ, ਅਸੀਂ ਇੱਥੇ ਬੱਝੀਆਂ ਵਾਂ ਦੋਵੇਂ ਜਾਣੀਆਂ।
ਤੇ ਫਿਰ ਤੁਸੀਂ ਚੱਲ ਜਾਂਦੀਆਂ ਰੋਟੀ ਲੈਣ, ਮੈਂ ਬੈਠਾ ਰਹਿੰਦਾ ਇੱਥੇ।
ਆ ਚੰਗਾ ਬਾਬਾ, ਉਹ ਕੁੜੀ ਵੀ ਅੱਕ ਗਈ ਆ, ਹੁਣ ਆਲੇ ਦੁਆਲੇ ਤਾਂ ਕੋਈ ਵੀ ਨਹੀਂਗਾ, ਕੰਮ ਕਾਰ ਕਰਕੇ ਲੋਕੀ ਘਰਾਂ ਨੂੰ ਚਲ ਗਏ ਆ ਤੇ ਹੁਣ ਵੀ ਨਹੀਂ ਬਾਹਰ ਨਿਕਲ ਸਕਦੀਆਂ।
ਇਹ ਤਾਂ ਤਾਂ ਤੁਸੀਂ ਕਹਿਣ ਡਈ ਆ ਵੀ ਲੋਕੀ ਘਰਾਂ ਨੂੰ ਚੱਲ ਗਏ, ਲੋਕੀ ਤੇ ਉਦਾਂ ਤੁਰੇ ਫਿਰਨ ਡੇ ਆ।
ਕੋਈ ਗੱਲ ਨਹੀਂ, ਕਿਸੇ ਨੂੰ ਕੀ ਪਤਾ ਵਾ ਵੀ ਕੌਣ ਵਾ ਤੇ ਕੌਣ ਨਹੀਂ ਤੇ ਕਿੱਧਰ ਆਏ ਆ।
ਉਹ ਮੇਰੀ ਗੱਲ ਸੁਣ, ਲਵਲੀ ਦਾ ਮੈਨੂੰ ਆਇਆ ਸੀ ਫੋਨ
ਕੀ ਆਂਦਾ ਵਾ?
ਵੀ ਡੈਡੀ ਜੀ ਕਿੱਥੇ ਜੇ ਤੁਸੀਂ, ਮੈਂ ਆਉਣਾ ਤੁਹਾਡੇ ਕੋਲ।
ਆਉਣਾ ਵਾ?
ਉਹਨੇ ਸਾਨੂੰ ਫਸਾਉਣਾ ਜੇ, ਤੁਸੀਂ ਦੱਸਣਾ ਨਹੀਂ ਵੀ ਅਸੀਂ ਕਿੱਥੇ ਆ।
ਮੈਨੂੰ ਪੁੱਛਦਾ ਸੀ ਬਾਰ-ਬਾਰ ਵੀ ਡੈਡੀ ਜੀ ਤੁਸੀਂ ਹੈ ਕਿੱਥੇ ਜੇ? ਮੈਂ ਕਿਹਾ ਪੁੱਤ ਟਿਕਾਣਾ ਨਹੀਂ ਮੈਂ ਦੱਸਣਾ।
ਉਹਨੂੰ ਕਹਿਣਾ ਸੀ ਤੂੰ ਦੱਸਿਆ ਸੀ ਨਾ, ਤੂੰ ਸਾਡਾ ਫੋਨ ਹੀ ਚੁੱਕਦਾ ਸੀ। ਨਾਲੇ ਨਾ ਮੈਨੂੰ ਤੇ ਇਹ ਡਰ ਲੱਗਣ ਡਿਆ ਵਾ ਕਿਤੇ ਉਹਨੂੰ ਪੁਲਿਸ ਨੇ ਤੇ ਨਹੀਂ ਫੜ ਲਿਆ, ਕਿਤੇ ਬਕਾਉਂਦੇ ਨਾ ਹੋਣ ਵੀ ਫੋਨ ਕਰ ਕਿੱਥੇ ਆ ਮੁੰਡੇ ਨੂੰ ਤਾਂ ਸੱਚ ਦੱਸਣਗੇ ਨਾ। ਤੁਸੀਂ ਦੱਸਿਓ ਨਾ, ਕਹੋ ਵੀ ਜਿੱਥੇ ਹੈਗਾ ਨਾ ਤੂੰ ਉੱਥੇ ਹੀ ਬੈਠਾ ਰਹਿ, ਤੇ ਜਿੱਥੇ ਅਸੀਂ ਆ ਨਾ ਅਸੀਂ ਬੜੇ ਵਧੀਆ ਰਹਿਣ ਡਏ ਆ।
ਰਮਨ ਤੂੰ ਤਾਂ ਐਵੇਂ ਸ਼ੱਕ ਕਰੀ ਜਾਣ ਡਈ ਆ। ਉਹ ਕਹਿ ਰਿਹਾ ਡੈਡੀ ਮੇਰੀ ਛੁੱਟੀ ਪੂਰੀ ਹੋ ਗਈ ਆ, ਮੈਂ ਸਿਰਫ ਤੁਹਾਨੂੰ ਮਿਲ ਕੇ ਤੇ ਚੱਲ ਜਾਣਾ ਉਸੇ ਵੇਲੇ ਹੀ।
ਨਾ ਕੋਈ ਗੱਲ ਨਹੀਂ, ਚੱਲ ਜੇ ਫਿਰ ਕੇ ਮਿਲਣਾ ਕੀ ਆ, ਇੱਥੇ ਮਿਲਣ ਆਊਗਾ, ਰਾਹ ਗਲੀ ਵਿੱਚ ਕਿਸੇ ਨੇ ਵੇਖ ਲਿਆ, ਨਾਲੇ ਆਪ ਫਸੂਗਾ ਨਾਲ ਸਾਨੂੰ ਫਸਾਊਗਾ।
ਉਹ ਮੈਂ ਤਾਂ ਉਹਨੂੰ ਗੱਲ ਦਾ ਜਵਾਬ ਦੇ ਦਿੱਤਾ ਵਾ ਵੀ ਮੈਂ ਨਹੀਂ ਦੱਸਣਾ ਤੈਨੂੰ ਕਿੱਥੇ ਆ ਤੇ ਕਿੱਥੇ ਨਹੀਂ।
ਨਾ ਉਦੋਂ ਨਹੀਂ ਮਾਂ ਪਿਓ ਦਾ ਪਤਾ ਜਿੱਦਣ ਚੁੱਪ ਕਰਕੇ ਕਿੱਟ ਪਾਈ ਸੀ ਤੇ ਨਿਕਲ ਗਿਆ ਸੀ ਵੀ ਮੈਂ ਚੱਲਿਆ ਵਾਂ। ਉਦੋਂ ਤੇ ਇੱਕ ਵਾਰ ਨਹੀਂ ਕਿਹਾ ਵੀ ਮੰਮੀ ਸਾਰੇ ਜਣੇ ਇਕੱਠੇ ਹੀ ਜਾਂਦੇ ਆ, ਇਹ ਤੁਸੀਂ ਵੀ ਆਪਣਾ ਬੰਦੋਬਸਤ ਕਰ ਲਓ।
ਉਹ ਤਾਂ ਮੈਂ ਤਾਂ ਉਹਨੂੰ ਇਹ ਵੀ ਗੱਲ ਦੱਸਤੀ ਆ, ਮੈਂ ਕਿਹਾ ਮੇਰੀ ਗੱਲ ਸੁਣ ਲੈ, ਅਸੀਂ ਘਰ ਨਹੀਂ, ਅਸੀਂ ਤਾਂ ਭਗੌੜੇ ਹੋਏ ਆ, ਅਸੀਂ ਤਾਂ ਕਿਤੇ ਰਹਿਣ ਦੇ ਬਾਹਰ ਬੰਬੀ ਬੰਬੀ ਤੇ ਕਿਸੇ ਦੇ, ਤੇ ਮੈਂ ਉੱਥੇ ਆਏ ਨਾ ਕਹਿੰਦਾ।
ਆਹੋ, ਤੁਹਾਡੀਆਂ ਗੱਲਾਂ ਵੀ ਤਾਂ ਉਹੋ ਜਿਹੀਆਂ ਹੀ ਆ, ਤੁਸੀਂ ਕਾਹਨੂੰ ਕਹਿਣਾ ਸੀ ਵੀ ਬੰਬੀ ਤੇ ਰਹਿਣ ਡਏ ਆ।
ਉਹ ਮੈਂ ਪਿੰਡ ਪੀੜ ਥੋੜਾ ਦੱਸਿਆ ਉਹਨੂੰ।
ਪਿੰਡ ਪੀੜ ਦੱਸਿਆ। ਹੁਣ ਆਊ ਨਾ ਫੋਨ, ਉਹਨੂੰ ਕਹਿ ਦਿਓ ਵੀ ਜਿੱਥੇ ਅਸੀਂ ਹੈਗੇ ਬੜੇ ਵਧੀਆ ਵਾ, ਤੇ ਜੇ ਤੂੰ ਜਾਣਾ ਡਿਊਟੀ ਤੇ ਤੇ ਚੱਲ ਜਾ ਤੂੰ, ਫੋਨ ਤੇ ਗੱਲ ਕਰੀ ਜਾਈ ਸਾਡੇ ਨਾਲ। ਨਾ ਉਦੋਂ ਮਾਂ ਪਿਓ ਇਹਨੂੰ ਚੇਤੇ ਨਾ ਆਇਆ ਜਦੋਂ ਦੋਸਤ ਕੋ ਭੱਜ ਗਿਆ ਸੀ, ਸਾਨੂੰ ਕੱਲਿਆਂ ਨੂੰ ਛੱਡ ਗਿਆ ਸੀ। ਇੰਨਾ ਵੀ ਨਹੀਂ ਸੋਚਿਆ ਵੀ ਦੋਵੇਂ ਜੀ ਰਹਿ ਗਏ ਆ, ਤੇ ਜੇ ਕੁੜੀ ਸੀ ਤੇ ਉਹ ਵੀ ਭੱਜ ਗਈ, ਮੈਂ ਸਹੁਰੇ ਚੱਲੀ ਆ। ਹੁਣ ਉਹਨਾਂ ਨੇ ਧੱਕੇ ਦਿੱਤੇ ਆ ਨਾ ਤੇ ਫੇਰ ਇੱਥੇ ਆਏ ਆ।
ਹੋਰ ਜੋਬਨ?
ਹੋਰ ਭਾਜੀ ਠੀਕ ਠਾਕ ਜੇ?
ਹਾਂ ਠੀਕ ਠਾਕ। ਇੱਥੇ ਖਲੋਤਾ ਇਕੱਲਾ, ਕੀ ਗੱਲ?
ਉੱਦਾਂ ਹੀ ਖਲੋਣਾ ਕੀ ਸੀਗਾ, ਪੈਪ ਲਾਈ ਸੀਗੀ ਤੇ ਮੁੜ ਕੇ ਇੱਥੇ ਹੀ ਖਲੋ ਗਿਆ ਮੈਂ।
ਹੂੰ ਅੱਛਾ,
ਹੁਣ ਘਰ ਠਹਿਰ ਕੇ ਹੀ ਜਾਂਦਾ ਵਾਂ।
ਟੈਨਸ਼ਨ ਜੀ ਚ ਲੱਗਣ ਡਿਆ, ਕੀ ਗੱਲ, ਕੋਈ ਗੱਲ ਹੋਈ ਆ?
ਨਹੀਂ ਨਹੀਂ ਭਾਜੀ, ਗੱਲ ਤੇ ਕੋਈ ਨਹੀਂ ਹੋਈ ਨਵੀਂ ਅਜੇ।
ਹਾਂ ਫੇਰ?
ਉਹੀ ਉਹਨਾਂ ਦੀ ਸੋਚ ਆਉਂਦੀ ਆ ਵੀ ਮੈਂ ਕਿਹਾ ਚੱਲ ਯਾਰ ਸਾਰੇ ਕੰਮ ਸਾਡੇ ਹੱਥਾਂ 'ਚ ਸੀਗੇ ਤੇ ਮੈਨੂੰ ਲੱਗਦਾ ਅਸੀਂ ਲੇਟ ਹੋ ਗਏ ਆ, ਸਾਨੂੰ ਪਹਿਲਾਂ ਹੀ ਪਰਚਾ ਦੇ ਦੇਣਾ ਚਾਹੀਦਾ ਸੀਗਾ।
ਹੂੰ ਜੋਬਨ, ਹੋ ਤੇ ਅਸੀਂ ਲੇਟ ਬੜੇ ਗਏ ਆ, ਪਰ ਜਿਹੜੀ ਗੱਲ ਤੂੰ ਸੋਚਣ ਡਿਆ ਨਾ, ਏਦਾਂ ਨਹੀਂ ਹੁੰਦਾ। ਤੂੰ ਫਿਕਰ ਇੱਕ ਰੁਪਈਏ ਦਾ ਨਾ ਕਰ, ਕਿਤੇ ਨਹੀਂ ਭੱਜ ਜਾਣਾ ਉਹਨਾਂ ਨੇ। ਭਾਵੇਂ ਘਰ ਨੂੰ ਜਿੰਦਰੇ ਮਾਰ ਗਏ ਆ ਨਾ, ਕਾਬੂ ਆਣੇ ਆਣੇ ਆ, ਕਿੱਥੇ ਚੱਲ ਜਾਣਗੇ?
ਹੂੰ
ਛੱਡਦੀ ਆ ਪੁਲਿਸ ਏਦਾਂ? ਜੇ ਏਦਾਂ ਪੁਲਿਸ ਛੱਡਣ ਲੱਗ ਗਈ ਫਿਰ ਤੇ ਦੁਨੀਆ ਤੇ ਅਪਰਾਧ ਹੀ ਵਾਜੇ, ਠੀਕ ਹੈ ਨਾ?
ਮੈਂ ਗਿਆ ਹਾਂ ਤਾਂ ਬਲਜੀਤ ਭਾਜੀ ਕੋਲ ਵੀ, ਉਹ ਵੀ ਇਹੋ ਗੱਲ ਕਹਿਣ ਡੇ, ਕਹਿੰਦੇ ਕੋਈ ਗੱਲ ਤੂੰ ਫਿਕਰ ਨਾ ਕਰ, ਪਰ ਟੈਨਸ਼ਨ ਤੇ ਹੁੰਦੀ ਆ ਨਾ।
ਹੂੰ ਉਹ ਤਾਂ ਗੱਲ ਹੈਗੀ।
ਮੈਂ ਤੇ ਇੱਕ ਗੱਲ ਸਗੋਂ ਹੋਰ ਸੋਚਣ ਡਿਆ ਵਾਂ ਵੀ ਚਲੋ ਪੁਲਿਸ ਤੇ ਆਪਣਾ ਕੰਮ ਕਰਨ ਡਈ ਆ, ਅਸੀਂ ਆਪਣੇ ਤੌਰ ਤੇ ਨਾ ਪਤਾ ਕਰੀਏ ਕਿ ਕਿੱਥੇ ਚਲ ਗਏ ਹੋਣਗੇ ਭਲਾ।
ਉਹਨਾਂ ਦੇ ਘਰ ਦੇ ਲਾਗੋਂ ਕਿਸੇ ਨੂੰ ਪੁੱਛਣੇ ਆ, ਕਿਤੇ ਰਿਸ਼ਤੇਦਾਰਾਂ ਦੇ ਪਤਾ ਕਰਨੇ ਆ, ਕਿਤੇ ਨਾ ਕਿਤੇ ਤਾਂ ਆਪਣੇ ਦੇ ਗਏ ਹੋਣਗੇ ਕਿਤੇ।
ਹੂੰ। ਦਲਜੀਤ ਨਾਲ ਨਹੀਂ ਗੱਲ ਹੋਈ?
ਦਲਜੀਤ ਨਾਲ ਤੇ ਗੱਲ ਹੋਈ ਸੀਗੀ, ਦਲਜੀਤ ਕਹਿਣ ਡਿਆ ਵਾ ਵੀ ਕੋਈ ਗੱਲ ਨਹੀਂ, ਜੇ ਨਹੀਂ ਨਾ ਪਤਾ ਲੱਗੂਗਾ ਤੇ ਫਿਰ ਕਹਿੰਦਾ ਮੈਂ ਸੰਦੀਪ ਨਾਲ ਗੱਲ ਕਰ ਲੂੰਗਾ, ਉਹਨੂੰ ਲਾਲਚ ਪਾਵਾਂਗੇ ਵੀ ਕੋਈ ਨਹੀਂ ਮੈਂ ਤੈਨੂੰ ਲੈ ਆਉਣਾ, ਤੂੰ ਮੈਨੂੰ ਦੱਸ ਹੈ ਕਿੱਥੇ ਆ।
ਹੂੰ। ਠੀਕ ਹੈ। ਆਹੋ, ਝੱਟ ਪਤਾ ਲੱਗ ਜਾਣਾ।
ਪਰ ਇਹ ਆ ਨਾ, ਇਹ ਤਾਂ ਫਿਰ ਚਾਂਸ ਹੀ ਆ ਨਾ, ਜੇ ਪੁਲਿਸ ਲੱਭ ਲਏ ਆਪ ਤੇ ਫੇਰ ਗੱਲ ਹੋਰ ਵਾ।
ਹੂੰ।
ਇਹ ਨਾ ਹੋਏ ਵੀ ਅਸੀਂ ਪਤਾ ਕਰਦੇ ਹੋਈਏ, ਉਹਨਾਂ ਨੂੰ ਸਾਡੇ ਤੇ ਸ਼ੱਕ ਹੋ ਜੇ ਤੇ ਗਾਂਹ ਤੇ ਗਾਂਹ ਹੋਰ ਨਿਕਲ ਜਾਣ।
ਗਾਂਹ ਕਿੱਥੇ ਨਿਕਲ ਜਾਣਾ ਜੋਬਨ, ਹੁਣ ਮਾੜਾ ਮੋਟਾ ਪਤਾ ਤੇ ਲੱਗੇ ਪੁਲਿਸ ਨੂੰ ਵੀ ਵੀ ਹੈ ਕਿੱਥੇ ਆ, ਫੇਰ ਹੀ ਪੁਲਿਸ ਫੜੂਗੀ ਜਾ ਕੇ।
ਮੈਨੂੰ ਤਾਂ ਲੱਗਣ ਡਿਆ ਵਾ ਵੀ ਪੰਜਾਬ 'ਚ ਹੈ ਹੀ ਨਹੀਂ ਕਿ ਬਾਹਰ ਕਿਤੇ ਨਿਕਲ ਗਏ ਆ।
ਮੁਸ਼ਕਲ ਤੇ ਜੋਬਨ ਹੋ ਜਾਣੀ ਆ, ਪਰ ਤੂੰ ਨਾ ਟੈਨਸ਼ਨ ਲੈ, ਅਸੀਂ ਸਾਰੇ ਤੇਰੇ ਨਾਲ ਆ। ਅੱਧਾ ਥੋੜੀ ਛੱਡ ਦਾਂਗੇ ਇਹਨਾਂ ਨੂੰ ਯਾਰ, ਐਡਾ ਤਗੜਾ ਇਹਨਾਂ ਨੇ ਕੰਮ ਕੀਤਾ ਤੇ ਇਹਨਾਂ ਨੂੰ ਅੱਧਾ ਹੀ ਛੱਡ ਦਾਂਗੇ ਅਸੀਂ।
ਚਲੋ ਕੋਈ ਨਹੀਂ, ਤੁਸੀਂ ਕਰੋ ਕੰਮ, ਕੋਈ ਨਹੀਂ ਮੈਂ ਚੱਲਦਾ ਫਿਰ, ਹੈਂ ਠਹਿਰ ਕੇ ਆਉਂਗਾ ਇੱਥੇ ਵੇਖੂੰਗਾ ਫਿਰ ਮਾਰੂ।
ਠੀਕ। ਕੀ ਕਰਾਂ ਯਾਰ, ਇਹ ਜ਼ਿਆਦਾ ਹੀ ਟੈਨਸ਼ਨ ਲਈ ਜਾਣ ਡਿਆ ਵਾ। ਚਲ ਇਦਾਂ ਕਰਨਾ, ਮੈਂ ਘਰ ਜਾ ਕੇ ਨਾ ਪਰਮੀਤ ਨਾਲ ਕਰਨਾ ਗੱਲ, ਉਹਨੂੰ ਭੇਜਣਾ। ਚੱਲ ਜੋਤ ਨੂੰ ਕਹੂਗੀ, ਜੋਤ ਇਹਨੂੰ ਸਮਝਾਊਗੀ ਕਿ ਇਦਾਂ ਨਾ ਕਰ, ਸਭ ਕੁਝ ਠੀਕ ਹੋ ਜਾਣਾ। ਟੈਨਸ਼ਨ ਜ਼ਿਆਦਾ ਹੀ ਲਈ ਜਾਣ ਡਿਆ।
ਨਾ ਕਿਹਦਾ ਫੋਨ ਆ ਗਿਆ ਵਾ? ਆ ਵੇਖ ਲੈ, ਲਵਲੀ ਡਿਆ ਈ ਫੇਰ ਫੋਨ ਕਰਨ।
ਇਹਨੇ ਹੁਣ ਕੀ ਕਹਿਣਾ ਵਾ, ਇਹਨੇ ਫਸਾਉਣਾ ਹੀ ਓ ਸਾਨੂੰ।
ਚੱਲ ਗੱਲ ਤੇ ਕਰੀ।
ਹਾਂ ਨਾ ਕਰੇ ਆਉਣ ਵੱਲੋਂ।
ਉਹ ਨਹੀਂ ਕਰਦਾ, ਗੱਲ ਤੇ ਸੁਣਾ ਉਹਦੀ। ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਲ ਹੂਲ ਕਾਹਦੇ ਆ ਡੈਡੀ ਜੀ, ਮੈਂ ਤੁਹਾਨੂੰ ਕੱਲ ਵੀ ਫੋਨ ਕੀਤਾ ਹੈ।
ਹਾਂ। ਓਏ ਉਹ ਪੁੱਤ, ਮੈਂ ਤੈਨੂੰ ਕੀ ਦੱਸਾਂ, ਤੈਨੂੰ ਦੱਸੀ ਤੇ ਹੈਗੀ ਆ ਸਾਰੀ ਗੱਲ ਵੀ ਪੁੱਤ ਅਸੀਂ ਘਰ ਨਹੀਂ ਆ, ਅਸੀਂ ਕਿਤੇ ਬਾਹਰ ਬੈਠੇ ਆ ਕਿਤੇ ਬੰਬੀ ਬੰਬੀ ਤੇ।
ਉਹ ਮੇਰੀ ਗੱਲ ਸੁਣੋ, ਮੈਂ ਕਿਹੜਾ ਘਰ ਵਾਂ, ਮੈਂ ਵੀ ਬਾਹਰ ਹੀ ਬੈਠਾ ਵਾਂ, ਮੈਂ ਚੱਲ ਜਾਣਾ ਡਿਊਟੀ ਤੇ। ਮੈਨੂੰ ਇਹ ਤੇ ਦੱਸੋ ਵੀ ਹੈ ਕਿੱਥੇ ਜੇ ਤੁਸੀਂ?
ਉਹ ਮੈਂ ਤੈਨੂੰ ਸਾਰੀ ਗੱਲ ਦੱਸਣਾ, ਪਹਿਲਾਂ ਮੈਨੂੰ ਇਹ ਦੱਸ, ਵੀਡੀਓ ਕਾਲ ਤੇ ਸਾਡੇ ਨਾਲ ਗੱਲ ਕਰ ਵੀ ਤੂੰ ਹੈ ਕਿੱਥੇ ਆ।
ਉਹ ਡੈਡੀ ਜੀ, ਮੈਂ ਵੀ ਕਿਸੇ ਮੁੰਡੇ ਘਰ ਹੀ ਬੈਠਾ ਵਾਂ, ਮੇਰੇ ਨਾਲ ਕੋਈ ਨੀ ਗਾ ਹੈਗਾ। ਵੀਡੀਓ ਕਾਲ ਕਰਨੀ ਜ਼ਰੂਰੀ ਆ?
ਜ਼ਰੂਰੀ ਆ ਪੁੱਤ, ਕੰਮ ਜੀ ਹੋਇਆ ਇਦਾਂ ਦਾ ਫਿਰ।
ਚੱਲ ਲਾਓ ਲਾਓ ਵੀਡੀਓ ਕਾਲ ਲਾ ਲਓ।
ਚੱਲ ਵੀਡੀਓ ਕਾਲ ਨਾ ਔਨ ਕਰ।
ਚਲੋ ਮੈਂ ਲਾਉਣਾ।
ਲਾ।
ਆਹ ਵੇਖੋ, ਮੇਰੇ ਆਲੇ ਦੁਆਲੇ ਹੈਗਾ ਭਲਾ ਕੋਈ?
ਰਮਨ, ਹੈ ਤਾਂ ਨਹੀਂ ਆ ਕੋਈ ਵੀ ਲਾਗੇ।
ਲਿਆਓ ਮੈਨੂੰ ਫੜਾਓ ਫੋਨ, ਮੇਰੇ ਨਾਲ ਗੱਲ ਕਰਾਓ ਇਹਦੀ।
ਆ ਲੈ, ਕਰ ਲਾ ਗੱਲ।
ਹਾਂ ਕਿੱਥੇ ਆ ਹੁਣ?
ਉਹ ਮੰਮੀ, ਮੈਂ ਹੋਣਾ ਕਿੱਥੇ ਆ, ਮੈਂ ਕਿਸੇ ਯਾਰ ਦੋਸਤ ਦੇ ਘਰ ਬੈਠਾ ਵਾਂ।
ਹਾਂ ਵੇ ਤੇਰੇ ਲਾਗੇ ਤੇ ਨਹੀਂ ਕੋਈ ਹੈਗਾ? ਵਿਖਾਲ ਮੈਨੂੰ ਆਲੇ ਦੁਆਲੇ।
ਉਹ ਲਾਗੇ ਹੈ ਨਹੀਂ ਆ, ਵੀਡੀਓ ਕਾਲ ਲਾਈ ਤੇ ਹੈਗੀ ਆ, ਵੇਖ ਲਓ ਆਸਾ ਪਾਸਾ, ਮੈਂ ਵਿਖਾਲ ਦਿੰਦਾ ਤੁਹਾਨੂੰ।
ਵੇਖ ਲਾ, ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਝੂਠ ਬੋਲੇ ਤੇ ਤੇ ਨਾਲ ਨਾ ਕਿਸੇ ਨੂੰ ਲੈ ਕੇ ਆਵੀਂ।
ਉਹ ਮੈਂ ਨਹੀਂ ਲਿਆਉਂਦਾ ਨਾਲ ਕਿਸੇ ਨੂੰ, ਮੈਂ ਡਿਊਟੀ ਤੇ ਚੱਲ ਜਾਣਾ ਵਾ, ਮੈਂ ਬਸ ਮਿਲਣ ਹੀ ਆਉਣਾ ਵਾ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਡੈਡੀ ਤੇਰੇ ਨਾ ਐਡਰੈਸ ਭੇਜ ਦਿੰਦੇ ਆ, ਫਿਰ ਤੂੰ ਆ ਜੀ। ਤੇ ਹੁਣ ਨਾ ਤੈਨੂੰ ਮੈਂ ਸਹੁੰ ਪਾਈ ਓ ਆਪਣੀ, ਨਾਲ ਨਹੀਂ ਕੋਈ ਹੋਣਾ ਚਾਹੀਦਾ ਤੇ ਨਾ ਕਿਸੇ ਨੂੰ ਦੱਸ ਕੇ ਆਈ ਵੀ ਕਿੱਥੇ ਚੱਲਿਆ ਵਾਂ।
ਉਹ ਮੈਂ ਦੱਸ ਨਾਲ ਕਿਉਂ ਲਿਆਉਣਾ ਕਿਸੇ ਨੂੰ? ਮੈਨੂੰ ਨਹੀਂ ਪਤਾ ਵੀ ਅਸੀਂ ਫਸ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਐਡਰੈਸ ਭੇਜ ਦਿੰਦੇ ਆ ਤੇ ਆ ਜਾ।
ਘੱਲ ਦੋ, ਘੱਲ ਦੋ,
ਆ ਲਓ, ਭੇਜ ਦੋ ਐਡਰੈਸ ਉਹਨੂੰ।
ਚੱਲ ਮੈਂ ਭੇਜਦਾ, ਕੱਟ ਫੋਨ।
ਘੱਲ ਦੋ, ਘੱਲ।
ਪਤਾ ਕੀ ਗੱਲ ਵਾ, ਅਸੀਂ ਭਾਵੇਂ ਇੱਥੇ ਬੈਠੇ ਆ, ਉਹ ਭਾਵੇਂ ਜਿਹੜੇ ਮਰਜ਼ੀ ਯਾਰ ਦੋਸਤ ਦੇ ਘਰ ਬੈਠਾ ਵਾ, ਫੇਰ ਵੀ ਆਪਣਾ ਖੂਨ ਵਾ, ਖਿੱਚ ਮਾਰਦਾ ਵਾ। ਇਹੋ ਜਿਹੇ ਔਖੇ ਟਾਈਮ ਦੇ ਵਿੱਚ ਨਾ ਆਪਣੇ ਜੀਆਂ ਨੂੰ ਇਕੱਠੇ ਰਹਿਣਾ ਚਾਹੀਦਾ ਵਾ। ਹੁਣ ਕਿਸੇ ਦੇ ਘਰ ਕਿੰਨਾ ਕੁ ਚਿਰ ਬਹਿਣਾ ਵਾ? ਲੋਕੀ ਵੀ ਪੁੱਛਦੇ ਆ ਕੀ ਗੱਲ ਹੋਈ ਆ, ਕਿਉਂ ਨਹੀਂ ਜਾਂਦਾ। ਚੱਲ ਇਹਦੇ ਮੂੰਹ ਤੇ ਨਾ ਕਹਿੰਦੇ ਹੋਣਗੇ, ਅੱਗੋਂ ਪਿੱਛੋਂ ਆਪਸ ਵਿੱਚ ਤਾਂ ਗੱਲਾਂ ਕਰਦੇ ਹੀ ਹੋਣਗੇ ਨਾ ਉਹ।
ਉਹ ਚੱਲ ਕੋਈ ਗੱਲ ਨਹੀਂ ਰਮਨ, ਮੈਂ ਉਹਨੂੰ ਐਡਰੈਸ ਭੇਜ ਦਿੰਦਾ ਤੇ ਆਪੇ ਆਣ ਕੇ ਮਿਲ ਜਾਂਦਾ ਵਾ।
ਚੱਲ ਭੇਜ ਦੋ, ਖੁਰੇ ਉਹਦਾ ਵੀ ਕਿੰਨਾ ਕੁ ਜੀ ਕਰਨ ਡਿਆ ਵਾ ਮਿਲਣ ਨੂੰ। ਨਿਆਣਿਆਂ ਕੋਲ ਗਲਤੀਆਂ ਤਾਂ ਹੋ ਹੀ ਜਾਂਦੀਆਂ ਵਾ ਤੇ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਵਾ।
ਚੱਲ ਮੈਂ ਭੇਜਦਾ ਫਿਰ ਉਹਨੂੰ।
ਮੰਮੀ, ਰੋਟੀ ਮੈਂ ਪਾਤੀ ਆ ਤੇ ਅੰਦਰ ਖਾਣੀ ਆ ਕਿ ਜਾਂ ਇੱਥੇ ਲੈ ਆਵਾਂ?
ਉਹ ਨਹੀਂ ਨਹੀਂ ਪੁੱਤ, ਅੰਦਰ ਬਹਿ ਕੇ ਖਾਂਦੇ ਆ, ਜੇ ਇੱਥੇ ਕਿਸੇ ਨੇ ਵੇਖ ਲਿਆ ਫਿਰ ਡੰਗੇ ਜਾਵਾਂਗੇ ਕਿਤੇ।
ਚੱਲ ਅੰਦਰ ਹੀ ਖਾ ਲੈਨੇ ਪੁੱਤ।
ਮੰਮੀ, ਅੰਦਰ ਤੇ ਬਹਿਣ ਨੂੰ ਜੀ ਨਹੀਂ ਕਰਦਾ ਤੇ ਰੋਟੀ ਕਿੱਦਾਂ ਖਾਣੀ ਅੰਦਰ?
ਚੱਲ ਕੀ ਕਰਨਾ ਫਿਰ ਪੁੱਤ, ਹੁਣ ਟਾਈਮ ਤਾਂ ਕੱਢਣਾ ਹੀ ਪੈਣਾ ਵਾ।
ਉਹ ਕੋਈ ਗੱਲ ਨਹੀਂ, ਬਾਹਰ ਕਿਹੜਾ ਕੋਈ ਹੈਗਾ ਵਾ, ਝੱਟ ਤੇ ਆਪਾਂ ਰੋਟੀ ਖਾ ਲੈਣੀ ਆ।
ਪੁੱਤ ਸਾਨੂੰ ਨਹੀਂ ਨਾ ਲੱਭਣ ਡਿਆ, ਤੈਨੂੰ ਨਹੀਂ ਨਾ ਇਸ ਗੱਲ ਦਾ ਪਤਾ।
ਤਾਂ ਆਪਾਂ ਉੱਦਾਂ ਵੀ ਤੇ ਬੈਠੇ ਹੀ ਆ, ਤੇ ਇੱਥੇ ਬਹਿ ਕੇ ਆਪਾਂ ਤਿੰਨਾਂ ਜਣਿਆਂ ਰੋਟੀ ਖਾ ਲੈਣੀ ਆ।
ਰਮਨ, ਦਸ ਪੰਦਰਾਂ ਵੀਹ ਮਿੰਟ ਤੇ ਲੱਗਣੇ ਹੀ ਆ।
ਜ਼ਿਆਦਾ ਤੇ ਗੱਲ ਡੈਡੀ ਰਾਤ ਦੀ ਹੁੰਦੀ ਆ ਕਿ ਰਾਤ ਨੂੰ ਇੱਥੇ ਕੀ ਕਰਨ ਡੇ ਆਏ।
ਚੱਲ ਸੰਦੀਪ ਲੈ ਆ ਫਿਰ, ਇੱਥੇ ਬਹਿ ਕੇ ਖਾ ਲੈਂਦੇ ਆ।
ਚਲੋ ਠੀਕ ਆ ਡੈਡੀ।
ਰਮਨ, ਤੁਹਾਨੂੰ ਡਰ ਨਹੀਂ ਹੁੰਦਾ?
ਉਹ ਡਰ ਤੇ ਆਉਂਦਾ ਵਾ, ਹੁਣ ਅੰਦਰ ਵੀ ਕਿੱਥੇ ਬਹਿਣਾ ਵਾ।
ਹੈਂ, ਹੁਣ ਤੇ ਟਾਈਮ ਕੱਢਣਾ ਤੇ ਪੈਣਾ ਕਿ ਨਹੀਂ ਆਪਣਾ?
ਚੱਲ ਕੋਈ ਗੱਲ ਨਹੀਂ, ਫਿਰ ਜੋ ਹੋਊ ਵੇਖੀ ਜਾਊ, ਹੁਣ ਮਰ ਜਾਣਾ ਵਾ।
ਬੋਲਦੇ ਨਹੀਂ ਤੁਸੀਂ, ਇੱਥੇ ਆ ਕੇ ਖਲੋਤੇ ਜੇ ਤੇ ਘਰ ਆ ਜਾਂਦੇ।
ਘਰ ਹੀ ਲੱਗਾ ਸੀ ਆਉਣ, ਇਦਾਂ ਹੀ ਸੋਚ ਪਈ ਆ। ਮੈਂ ਕਿਹਾ ਜੇ ਕਿਤੇ ਉਹ ਪੁਲਿਸ ਵਾਲਾ ਕੰਮ ਹੋ ਜਾਂਦਾ ਨਾ ਪੂਰਾ ਤੇ ਚੱਲ ਸਾਡੀ ਟੈਨਸ਼ਨ ਮੁੱਕ ਜਾਂਦੀ। ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਤੇ ਚੱਲ ਪੁੱਛ ਗਿੱਛ ਬਾਅਦ ਚ ਕਰ ਚੱਲਦੀ ਰਹਿੰਦੀ ਤੇ ਉਹ ਤਾਂ ਕੋਈ ਗੱਲ ਨਹੀਂ ਸੀਗੀ।
ਕੋਈ ਗੱਲ ਨਹੀਂ, ਇਹ ਕੰਮ ਇੰਨੀ ਛੇਤੀ ਨਹੀਂ ਹੋਣੇ ਹੈਗੇ ਤੇ ਨਾ ਹੀ ਟੈਨਸ਼ਨ ਲਿਆ ਹੱਲ ਹੋਣੇ ਆ। ਇੱਥੇ ਖਲੋਤਿਆਂ ਹੱਲ ਹੋ ਜਾਊਗਾ ਜਾਂ ਚੁੱਪ ਰਿਆਂ ਹੱਲ ਹੋ ਜਾਣਾ ਵਾ ਕੋਈ? ਇਹ ਕੰਮ ਜਦੋਂ ਹੱਲ ਹੋਣੇ ਆ ਨਾ, ਕਿਸੇ ਸਮੇਂ ਨਾਲ ਹੀ ਹੋਣੇ ਆ, ਨਾਲੇ ਉਹਨਾਂ ਨੇ ਆਪੇ ਕਰ ਲੈਣੇ ਆ। ਰੋਜ਼ ਇੱਥੇ ਬਹਿ ਕੇ ਸੋਚੀ ਜਾਓਗੇ, ਆਪ ਬਿਮਾਰ ਹੋ ਜਾਓਗੇ। ਸਾਡਾ ਵੀ ਧਿਆਨ ਤੁਹਾਡੇ ਵੱਲ ਰਹਿੰਦਾ ਵਾ, ਨਾ ਕਿਸੇ ਪਾਸੇ ਗੱਲ ਲੱਗਦੀ ਹੈ ਤੇ ਨਾ ਕੁਝ।
ਦਾ ਬਲਜੀਤ ਭਾਜੀ ਨਾਲ ਮੇਰੀ ਗੱਲ ਹੋਈ ਆ, ਕਹਿਣ ਦੇ ਸੀਗੇ ਵੀ ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਂ ਪੁਲਿਸ ਨੂੰ ਫੋਨ ਕਰੂੰਗਾ। ਉਹ ਤੇ ਪੂਰਾ ਯਕੀਨ ਦਿਵਾਉਣ ਡੇ ਜੋਤ। ਪਰ ਹੁਣ ਗੱਲ ਇਹ ਆ ਵੀ ਜਿੰਨਾ ਚਿਰ ਤੱਕ ਫੜੇ ਨਹੀਂ ਜਾਂਦੇ ਹੌਸਲਾ ਨਹੀਂ ਨਾ ਹੋਣਾ, ਡਰ ਹੀ ਆ ਨਾ ਮਨ 'ਚ। ਜੇ ਤੇ ਫੜੇ ਜਾਂਦੇ ਤੇ ਸਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਵੀ ਚੱਲ ਕੋਈ ਗੱਲ ਨਹੀਂ, ਬੰਦੇ ਵੀ ਫੜੇ ਗਏ ਆ, ਸਬੂਤ ਵੀ ਹੈਗੇ ਆ, ਤੇ ਬਸ ਇਹਨਾਂ ਦਾ ਹੁਣ ਕੇਸ ਹੀ ਚੱਲਣਾ ਵਾ ਤੇ ਸਜ਼ਾ ਹੋਣੀ ਆ। ਹੁਣ ਕੀ ਪਤਾ ਕਿੱਥੇ ਤੇ ਕਿੱਥੇ ਨਿਕਲ ਗਏ ਆ, ਜਾਂ ਤੇ ਪੁਲਿਸ ਫਿਰ ਖੇਚਲ ਕਰੇ ਪੂਰੀ, ਹੈ ਕਿ ਨਹੀਂ, ਹੱਥ ਪੈਰ ਮਾਰਨ ਤੇ ਦੱਸਣ ਸਾਨੂੰ ਵੀ ਕੀ ਗੱਲ ਬਣੀ ਤੇ ਕੀ ਨਹੀਂ।
ਜੇ ਹੋਰ ਕਿਸੇ ਤੇ ਯਕੀਨ ਨਹੀਂ ਆ, ਰੱਬ ਤੇ ਯਕੀਨ ਤੇ ਹੈਗਾ ਹੀ ਆ ਨਾ। ਤੇ ਜੇ ਨਹੀਂ ਵੀ ਹੈਗਾ, ਉੱਤੇ ਯਕੀਨ ਰੱਖਣਾ ਹੀ ਪੈਣਾ ਵਾ, ਫੇਰ ਹੀ ਸਾਰੇ ਕੰਮਾਂ ਦੇ ਹੱਲ ਹੋਣੇ ਆ। ਤੇ ਜੇ ਇਦਾਂ ਆਣ ਕੇ ਟੈਨਸ਼ਨ 'ਚ ਬੈਠੇ ਰਹੋਗੇ ਨਾ, ਫਿਰ ਕੋਈ ਕੰਮ ਨਹੀਂ ਹੋਣਾ। ਕਿਸੇ ਇੱਕ ਬੰਦੇ ਤੇ ਯਕੀਨ ਕਰਨਾ ਹੀ ਪੈਣਾ ਵਾ। ਸੋ ਸਾਰੇ ਕੰਮ ਰੱਬ ਤੇ ਛੱਡ ਦੋ, ਉਹਨਾਂ ਨੂੰ ਸਾਰਾ ਹੀ ਪਤਾ ਵਾ।
ਮੈਨੂੰ ਤਾਂ ਅੱਗੇ ਭਾਜੀ ਵੀ ਡੇ ਕਹਿਣ, ਕਹਿੰਦੇ ਕੋਈ ਗੱਲ ਤੂੰ ਫਿਕਰ ਨਾ ਕਰ ਵੀ ਭਾਵੇਂ ਆਪ ਨਾ ਖੇਚਲ ਕਰਨੀ ਪਵੇ, ਅਸੀਂ ਲੱਭ ਲਵਾਂਗੇ ਉਹਨਾਂ ਨੂੰ। ਤੇ ਕਹਿਣ ਡੇ ਵੀ ਪੁਲਿਸ ਵੀ ਚਲੋ ਡਈ ਜਿੰਨੀ ਕੋਸ਼ਿਸ਼ ਕਰ ਸਕਦੀ ਕਰਨ ਡਈ ਆ। ਬਾਕੀ ਚਲੋ ਰੱਬ ਅੱਗੇ ਤੇ ਇਹੋ ਅਰਦਾਸ ਆ ਵੀ ਉਹ ਫੜੇ ਜਾਣ ਤੇ ਸਜ਼ਾ ਹੋਵੇ ਉਹਨਾਂ ਨੂੰ।